ਪੰਜਾਬ ਸਰਕਾਰ ਨੇ ਬਿਜਲੀ ਦੀ ਚੋਰੀ ਰੋਕਣ ਲਈ ਲਗਾਏ ਨਵੀਂ ਤਕਨੀਕ ਦੇ ਮੀਟਰ, ਪਰ ਸਰਕਾਰ ਦੀ ਤਕਨੀਕ ਨੂੰ ਵਿਅਕਤੀ ਨੇ ਕੀਤਾ ਫੇਲ। ਵੇਖੋ ਕਿਵੇਂ ਸ਼ਰੇਆਮ ਕਰ ਰਿਹਾ ਹੈ ਬਿਜਲੀ ਦੀ ਚੋਰੀ। ਗੱਡੀ ਤੇ ਬਿਜਲੀ ਵਿਭਾਗ ਦਾ ਲਗਾਇਆ ਹੋਇਆ ਹੈ ਸਟਿੱਕਰ। ਵਿਭਾਗ ਨੇ ਮੁਲਾਜ਼ਮ ਹੋਣ ਤੋਂ ਕੀਤਾ ਸਾਫ਼ ਇਨਕਾਰ। ਜਨਾਬ, ਜਿਸ ਸ਼ਖਸ ਨੂੰ ਤੁਸੀਂ ਆਪਣੀ ਸਕਰੀਨ ਤੇ ਵੇਖ ਰਹੇ ਹੋ, ਉਹ ਬਿਜਲੀ ਮੁਲਾਜ਼ਮ ਹੋਣ ਦਾ ਭੁਲੇਖਾ ਜ਼ਰੂਰ ਪਾ ਰਿਹਾ ਹੈ, ਕਿਉਂਕਿ ਇਸ ਵੱਲੋਂ ਸ਼ਰੇਆਮ ਮੀਟਰਾਂ ਦੇ ਨਾਲ ਛੇੜਛਾੜ ਕੀਤੀ ਜਾ ਰਹੀ ਹੈ। ਅਸਲ ਵਿੱਚ ਨਾ ਤਾਂ ਇਹ ਬਿਜਲੀ ਵਿਭਾਗ ਦਾ ਕੋਈ ਕਰਿੰਦਾ ਹੈ ਅਤੇ ਨਾ ਹੀ ਮੁਲਾਜ਼ਮ। ਦਰਅਸਲ ਇਹ ਵਿਅਕਤੀ ਸ਼ਰੇਆਮ ਬਿਜਲੀ ਦੀ ਚੋਰੀ ਕਰ ਰਿਹਾ ਹੈ, ਉਹ ਵੀ ਇੱਕ ਧੋਖੇ ਦੇ ਨਾਲ, ਕਿਉਂਕਿ ਇਹ ਵਿਅਕਤੀ ਜਿਸ ਗੱਡੀ ਦੇ ਉੱਤੇ ਆਇਆ ਹੈ, ਜਨਾਬ ਨੇ ਉਸ ਗੱਡੀ ਤੇ ਬਿਜਲੀ ਵਿਭਾਗ ਦਾ ਸਟਿੱਕਰ ਵੀ ਲਗਾਇਆ ਹੋਇਆ ਹੈ। ਮਾਮਲਾ ਜੈਤੋਂ ਦਾ ਹੈ, ਜਿੱਥੋਂ ਇਸ ਵੱਲੋਂ ਇਹ ਸਾਰੀ ਕਰਤੂਤ ਕੀਤੀ ਜਾ ਰਹੀ ਹੈ। ਇਸ ਸੰਬੰਧੀ ਜਦੋਂ ਬਿਜਲੀ ਵਿਭਾਗ ਦੇ ਜੈਤੋਂ ਦੇ ਐਸਡੀਓ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਇਸ ਸ਼ਖਸ ਦੇ ਬਿਜਲੀ ਵਿਭਾਗ ਦੇ ਮੁਲਾਜ਼ਮ ਹੋਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਇੱਥੇ ਹੀ ਬਸ ਨਹੀਂ, ਉਹਨਾਂ ਇਹ ਵੀ ਕਿਹਾ ਕਿ ਜੋ ਗੱਡੀ ਇਸ ਵਿਅਕਤੀ ਵੱਲੋਂ ਵਰਤੀ ਗਈ ਹੈ, ਉਸ ਦੇ ਨੰਬਰ ਤੇ ਆਧਾਰ ਤੇ ਵੀ ਅਜਿਹੀ ਕੋਈ ਵੀ ਗੱਡੀ ਬਿਜਲੀ ਵਿਭਾਗ ਦੀ ਨਹੀਂ ਹੈ।
ਵੀ ਸਾਡਾ ਕੋਈ ਬੰਦਾ ਨਹੀਂ ਉਦੋਂ ਕੋਈ ਗਿਆ ਐਤਵਾਰ ਦੇ, ਨਾ ਹੀ ਸਾਡੇ ਧਿਆਨ 'ਚ ਹੈ ਕੋਈ ਜੀ। ਜੇ ਕੋਈ ਕੋਈ ਅਨਨੋਨ ਬੰਦਾ ਗਿਆ ਹੈ, ਤਾਂ ਉਹਨੇ ਇਲੀਗਲ ਕੋਈ ਜੇ ਕੰਮ ਕੀਤਾ ਹੈ, ਜੇ ਸਾਡੇ ਧਿਆਨ 'ਚ ਆਉਂਦਾ ਤੇ ਅਸੀਂ ਫੜ ਕੇ ਉੱਤੇ ਪੂਰੀ ਮਹਿਕਮਾਨਾ ਤੇ ਕਾਨੂੰਨੀ ਕਾਰਵਾਈ ਦੋਨੇ ਕਰਾਵਾਂਗੇ। ਸਾਡਾ ਨਹੀਂ ਕੋਈ ਆਲਟੋ ਕਾਰ, ਨਾ ਹੀ ਸਾਡੀ ਮਹਿਕਮੇ ਦੀ ਗੱਡੀ ਹੈ ਕੋਈ।
ਪੰਜਾਬ ਸਰਕਾਰ ਤਾਂ ਬਿਜਲੀ ਨੂੰ ਬਚਾਉਣ ਲਈ ਨਵੀਆਂ ਤਕਨੀਕਾਂ ਲੈ ਕੇ ਆ ਰਹੀ ਹੈ, ਪਰ ਸਰਕਾਰ ਤੋਂ ਵੀ ਵੱਡੇ ਮਹਾਰਥੀ ਬੈਠੇ ਨੇ, ਜਿਹੜੇ ਕਿ ਸਰਕਾਰ ਦੀਆਂ ਅੱਖਾਂ ਵਿੱਚ ਸ਼ਰੇਆਮ ਘੱਟਾ ਪਾ ਕੇ ਇਹ ਧੋਖਾਧੜੀ ਕਰ ਰਹੇ ਨੇ। ਅਜਿਹੇ ਲੋਕਾਂ ਖਿਲਾਫ ਸਖਤੀ ਦੇ ਨਾਲ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਜੋ ਅੱਗੇ ਤੋਂ ਅਜਿਹੀਆਂ ਘਟੀਆ ਹਰਕਤਾਂ ਨੂੰ ਅੰਜਾਮ ਨਾ ਦੇ ਸਕਣ। Bureau report, Spokesman T V.